ਬਾਬਾ ਦੀਪ ਸਿੰਘ ਜੀ ਨੇ ਬੜੇ ਲਾਡਾਂ ਨਾਲ ਰੱਖਿਆ ਹੋਇਆ। ਪਿਓ ਪੁੱਤਰ ਦਾ ਰਿਸ਼ਤਾ ਹੀ ਇੰਨਾ ਪਿਆਰਾ ਹੈ ਕਿ ਪਿਓ ਦੇ ਪਿਆਰ ਦੀ ਕੋਈ ਰੀਸ ਨਹੀਂ ਇੱਥੇ। ਕੋਈ ਪੂਰੀ ਨਹੀਂ ਕਰ ਸਕਦਾ ਪਿਓ ਦੀ ਕਮੀ ਇੱਥੇ, ਕਿਉਂਕਿ ਜਿੰਨਾ ਪਿਆਰ ਪਿਓ ਕਰਦਾ ਨਾ, ਉਹ ਇੱਥੇ ਕੋਈ ਨਹੀਂ ਕਰ ਸਕਦਾ। ਇਹ ਸਾਰੇ ਮਤਲਬ ਦੇ ਰਿਸ਼ਤੇ ਆ, ਮਤਲਬ ਦੀਆਂ ਦੋਸਤੀਆਂ। ਜਿੱਥੇ ਪਿਓ ਨੇ ਖੜਨਾ, ਉੱਥੇ ਉਹਨੇ ਖੜਨਾ। ਪਿਓ ਤਾਂ ਤੁਹਾਡੇ ਲਈ ਕੁਝ ਵੀ ਕਰ ਸਕਦਾ। ਕਹਿੰਦੇ ਜਿਹੜਾ ਸੱਚੇ ਦਿਲੋਂ ਬਾਬਾ ਦੀਪ ਸਿੰਘ ਜੀ ਨੂੰ ਆਪਣੀ ਬਾਂਹ ਫੜਾ ਦਿੰਦਾ, ਬਾਬਾ ਜੀ ਫਿਰ ਧੀਆਂ ਪੁੱਤਾਂ ਵਾਂਗ ਪਾਲਦੇ ਆ। ਮੁਸ਼ਕਲਾਂ ਆਉਣ ਤਾਂ ਬਹੁਤ ਦੂਰ ਦੀ ਗੱਲ ਹੈ, ਇੱਕ ਖਰੋਚ ਤੱਕ ਨਹੀਂ ਆਉਣ ਦਿੰਦੇ ਤੁਹਾਨੂੰ, ਕਿਉਂਕਿ ਉਹ ਆਪ ਰਾਖੀ ਕਰਨ ਬਹਿ ਜਾਂਦੇ ਫਿਰ। ਬਾਬਾ ਜੀ ਬੜਾ ਪਿਆਰ ਕਰਦੇ ਆ। ਸੱਚੇ ਦਿਲ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਅਰਦਾਸ ਕਰੋ ਕਿ ਬਾਬਾ ਜੀ, ਆਪਾਂ ਸਾਰੇ ਤੁਹਾਡੇ ਬੱਚੇ ਆਂ, ਸਾਡੇ ਸਾਰਿਆਂ ਦੇ ਘਰਾਂ 'ਚ ਆਪਣੇ ਨਾਮ ਦੀਆਂ ਬਰਕਤਾਂ ਲੈ ਕੇ ਆਉਣਾ ਤੇ ਹਰ ਥਾਂ ਅੰਗ ਸੰਗ ਸਹਾਈ ਰਹਿਣਾ। ਬਾਬਾ ਜੀ, ਤੁਹਾਡੇ ਤੋਂ ਬਿਨਾਂ ਕੋਈ ਨਹੀਂ ਜੇ ਹੈਗਾ, ਤੁਸੀਂ ਨਾਲ ਹੋ ਤਾਂ ਜ਼ਿੰਦਗੀ ਆਸਾਨ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ।